Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੋ ਗਿਆ ਇੱਥੇ 5 ਵਜੇ ਦਾ ਸ਼ਾਮ ਦਾ, ਤੇ ਸਾਡੀ ਮੋਟਰ ਸੜ ਗਈ ਰਾਤ ਦੀ, ਤੇ ਅਸੀਂ ਹੁਣ ਉਹ ਬੰਨੇ ਦਿੱਤੀ ਸੀ, ਤੇ ਮੇਰਾ ਇੱਕ ਦੋ ਕੰਮ ਸੀ ਮਾਰਕੀਟ, ਉਹ ਜਾਣਾ ਤੇ ਉਹ ਲੈਣ ਚੱਲਦੇ ਹਾਂ। ਦੇਖਦੇ ਹਾਂ ਜੇ ਕੁਝ ਵਿਖਾਇਆ ਜਾਏਗਾ ਤਾਂ ਵਿਖਾਵਾਂਗੀ। ਚਲੋ ਚੱਲਦੇ ਹਾਂ ਜੀ।
ਹਾਂਜੀ ਫਰੈਂਡਸ, ਤੇ ਇੱਥੇ ਆ ਗਏ ਸੀ ਅਸੀਂ ਮਟੌਰ, ਮੋਹਾਲੀ ਦੇ ਨਾਲ ਹੀ ਪਿੰਡ ਲੱਗਦਾ ਮਟੌਰ। ਤੇ ਇੱਥੇ ਸ਼ੋਪ ਤੇ ਨਾ ਵੀਰ ਜੀ ਨੇ, ਪਹਿਲਾਂ 3B1 ਦੁਕਾਨ ਸੀ ਇਹਨਾਂ ਦੀ, ਤੇ ਇਹਨਾਂ ਨੇ ਇੱਥੇ ਹੁਣ ਦੁਕਾਨ ਲੈ ਲਈ। ਤੇ ਮੇਰੀ ਮਸ਼ੀਨ ਦੇ ਨੇ ਪੈਰ ਦੇ ਨਾ ਸਪਾਰਕਿੰਗ ਬਹੁਤ ਹੋ ਰਹੀ ਸੀਗੀ ਤੇ ਕਰੰਟ ਵੀ ਆ ਰਿਹਾ ਸੀ, ਤੇ ਮੈਂ ਇੱਕ ਸੀਨੇ ਸੀ ਕਛਹਿਰੇ, ਤੇ ਮੈਂ ਲੱਗੀ ਸੀਨ ਤੇ ਮੈਨੂੰ ਕਰੰਟ ਲੱਗਾ, ਤੇ ਫਿਰ ਮੈਂ ਇੱਥੇ ਵੀਰ ਜੀ ਨੂੰ ਕਿਹਾ ਕਿ ਮੈਨੂੰ ਇਹਨੂੰ ਠੀਕ ਕਰੋ, ਤੇ ਇਹਦੀਆਂ ਪੱਤੀਆਂ ਇਹਨਾਂ ਨੇ ਪਾ ਦਿੱਤੀਆਂ, ਸਾਰੀਆਂ ਸੜੀਆਂ ਹੋਈਆਂ ਸੀ, ਅੰਦਰ ਸਪਾਰਕਿੰਗ ਕੀਤੀ ਹੋਈ ਸੀਗੀ ਚੰਗੀ ਤਰ੍ਹਾਂ, ਸਾਰੀਆਂ ਜਲ ਗਈਆਂ ਸੀ, ਇੱਕ ਦੂਜੇ ਨਾਲ ਵਾਇਰ ਜੁੜੀਆਂ ਹੋਈਆਂ ਸੀਗੀਆਂ। ਤੇ ਫਿਰ ਵੀਰ ਜੀ ਨੇ ਸਾਰੀਆਂ ਪੱਤੀਆਂ ਚੇਂਜ ਕੀਤੀਆਂ ਤੇ ਨਾਲੇ ਸ਼ੂ ਪਾ ਦਿੱਤਾ। ਤੇ ਇਸ ਤੋਂ ਬਾਅਦ ਫਿਰ ਅਸੀਂ ਸੁਹਾਣੇ ਪਿੰਡ ਸਾਡੇ ਨਾਲ ਹੀ ਲੱਗਦਾ, ਉੱਥੇ ਚੱਲ ਪਏ, ਕਿਉਂਕਿ ਮੈਂ ਸਟੈਂਡ ਲੈਣਾ ਸੀਗਾ। ਤੇ ਸਟੈਂਡ ਮੈਂ ਪੁੱਛਿਆ ਸੀ ਆਪਣੇ ਮੋਹਾਲੀ ਦੀ ਮਾਰਕੀਟਾਂ 'ਚੋਂ, ਤੇ ਮੈਨੂੰ ਥੋੜ੍ਹਾ ਮਹਿੰਗਾ ਲੱਗਾ। ਮੈਂ ਕਿਹਾ ਕਿਉਂ ਨਾ ਸੁਹਾਣੇ ਜਾ ਕੇ ਆਉਂਦੇ ਹਾਂ, ਕਿਉਂਕਿ ਉਹ ਨਾ ਗੁਰਦੁਆਰਾ ਦੇ ਸਾਹਿਬ, ਇਹ ਵਾਲਾ ਸਿੰਘ ਸ਼ਹੀਦਾਂ ਗੁਰਦੁਆਰਾ, ਇਹਦੀ ਬੈਕ ਸਾਈਡ 'ਤੇ ਹੀ ਮਾਰਕੀਟ ਹੈ, ਤੇ ਇਹ ਸਾਰੇ ਚੰਡੀਗੜ੍ਹ ਦੇ ਹੀ ਜਿਹੜੇ ਇਹ ਹੋਲਸੇਲਰ ਇੱਥੇ ਬੈਠੇ ਹੋਏ ਆ, ਤੇ ਬਹੁਤ ਵਧੀਆ ਸਮਾਨ ਘੱਟ ਰੇਟ 'ਤੇ ਮਿਲ ਜਾਂਦਾ ਮੋਹਾਲੀ ਚੰਡੀਗੜ੍ਹ ਤੋਂ। ਤੇ ਇਸ ਕਰਕੇ ਫਿਰ ਮੈਂ ਇੱਥੇ ਆਈ ਤੇ ਮੈਂ ਲੈਣੇ ਸੀ ਗਿਲਾਸ, ਤੇ ਫਿਰ ਇੱਥੋਂ ਜਿਹੜਾ ਸਮਾਨ ਲੈਣਾ ਸੀ ਉਹ ਲਿਆ।
ਮੈਂ ਤਾਂ ਇੱਥੇ ਨਾ ਸਟੈਂਡ ਦੇਖ ਰਹੀ ਹਾਂ, ਸਟੋਰ 'ਤੇ ਹੀ ਆ ਗਏ ਹਾਂ। ਇੱਕ ਇਹ ਵਾਲਾ ਸਟੈਂਡ ਹੈ ਤੇ ਇਹਦੇ ਤੇ ਟਾਇਰ ਲੱਗੇ ਥੋੜ੍ਹੇ, ਇਹਦੇ ਨਾਲ ਥੋੜ੍ਹੇ ਟਾਇਰ ਲੱਗੇ ਹੋਏ ਆ ਇਹਦਾ, ਪਰ ਇੱਕ ਤੇ ਇੱਦਾਂ ਦਾ, ਇੱਕ ਇਹ ਵਾਲਾ ਇਸ ਦਾ ਮਾ ਇੱਕ ਤਾਂ, ਤੇ ਇੱਕ ਆਹ ਦੇਖ ਰਹੀ ਹਾਂ ਹੁਣ ਮੋਟੇ ਸਟੈਂਡ ਵਾਲਾ ਹੈ ਸ਼ਾਇਦ। ਖੋਲ ਕੇ ਦਿਖਾਇਓ ਜਰਾ ਇਹਨੂੰ। ਅੱਛਾ, ਇਹਦੇ ਜ਼ਿਆਦਾ ਕੱਪੜੇ ਪੈ ਸਕਦੇ ਆ ਨਾ। ਅੱਛਾ, ਹੈ ਸਾਰਾ ਉੱਦਾਂ ਦਾ ਹੀ ਆ।
हाँ जी।
ਹਾਂ, ਇਹਦੇ ਕੱਪੜੇ ਜ਼ਿਆਦਾ ਪਏ।
बस उसमें पाइप होगी पतली आपकी, इसमें मोटी पाइप होगी।
ਹਾਂ, ਤੇ ਓਕੇ, ਇਹ ਇਹਦਾ ਕੀ ਪ੍ਰਾਈਜ਼ ਹੈ?
जैसे ये स्टील है। ये होगा 2650।
2650।
हाँ जी।
ਇਹ ਵਾਲਾ ਤੇ ਇੱਕ ਇਹ ਲੈ ਕੇ ਚੱਲ ਥੱਲੇ, ਤੇ ਇੱਕ ਇਹ ਵਾਲਾ। ਇਹ ਕਿੰਨੇ ਦਾ? ਇਹ ਦੋ ਲੈ ਜਾ ਥੱਲੇ, ਵੇਖ ਲੈਂਦੇ। ਆਹ ਤਾਂ ਨਹੀਂ ਲੈਣਾ, ਇਹ ਤਾਂ ਬਹੁਤਾ ਹੀ, ਇਹ ਨਹੀਂ ਲੈਣਾ, ਜਾਂ ਤਾਂ ਆਹੀ ਲੈਣਾ। ਆਹ ਠੀਕ ਹੈ।
ਕਹਿੰਦੇ ਆ। ਤੇ ਭਾਂਡੇ ਭੁੰਡੇ ਇਹਨਾਂ ਦਾ ਸਟੋਰ ਹੈ ਉੱਪਰ ਇੱਦਾਂ। ਤੇ ਮੈਂ ਇੱਥੋਂ ਸ਼ੋਰੂਮਾਂ 'ਚ ਤੇ ਬਹੁਤ ਜ਼ਿਆਦਾ ਰੇਟ ਹੈਗੇ ਆ ਤੇ ਥੋੜ੍ਹਾ ਇਸ ਦੁਕਾਨ ਦਾ ਥੋੜ੍ਹਾ ਰੇਟ ਠੀਕ ਹੈ। ਇਹ ਪਿੰਡ ਸੁਹਾਣਾ ਵਿੱਚ ਪੈਂਦੀ ਆ। ਸ਼ੋਰੂਮ ਹੈ ਚੰਡੀਗੜ੍ਹ ਦੇ ਹੀ ਸਾਰੇ, ਜਿੰਨੇ ਵੀ ਹੋਲਸੇਲਰ ਇੱਥੇ ਬੈਠੇ ਹੋਏ ਨੇ ਤੇ ਬਹੁਤ ਵਧੀਆ ਸਮਾਨ ਮਿਲਦਾ। ਮਤਲਬ ਜਿਵੇਂ ਚੰਡੀਗੜ੍ਹ ਮੋਹਾਲੀ 'ਚ ਜ਼ਿਆਦਾ ਰੇਟ ਹੈ, ਇੱਥੇ ਥੋੜ੍ਹਾ ਜਿਹਾ ਘੱਟ ਹੈ। ਇਸ ਕਰਕੇ ਮੈਂ ਇੱਥੇ ਆ। ਜਿਹੜੀ ਉੱਥੋਂ ਚੀਜ਼ ਲੈਣੀ 500-600 ਰੁਪਏ ਦਾ ਫਰਕ ਪੈ ਜਾਂਦਾ, 1000 ਦਾ ਵੀ ਪੈ ਜਾਂਦਾ। ਤੇ ਚਲੋ ਦੇਖਦੇ ਹਾਂ ਹੁਣ ਕਿਹੜਾ ਲੈਂਦੇ ਹਾਂ।
ਇਹ ਫਰੈਂਡਸ ਅਗਲੇ ਦਿਨ ਦੀ ਮਾਰਨਿੰਗ ਦੀ ਕਲਿੱਪ ਹੈਗੀ ਆ। ਤੇ ਇੱਥੇ ਮੈਂ ਦੁੱਧ ਇੱਕ ਸਾਈਡ ਤੇ ਗਰਮ ਕੀਤਾ ਸੀਗਾ ਤੇ ਮੈਂ ਲੱਗੀ ਸੀ ਸਬਜ਼ੀ ਨੂੰ, ਰਾਤ ਦੀ ਸਬਜ਼ੀ ਕੋਈ ਹੈ ਨਹੀਂ ਸੀਗੀ ਤੇ ਮੈਂ ਸੋਚ ਰਹੀ ਸੀ ਪਹਿਲਾਂ ਕੀ ਬਣਾਵਾਂ, ਤੇ ਹਸਬੈਂਡ ਕਹਿੰਦੇ ਪਰੌਂਠੇ ਆਲੂ ਵਾਲੇ। ਮੈਂ ਗਰਮੀ ਬਹੁਤ ਹੈ, ਤਲੇ ਚੀਜ਼ਾਂ ਅਸੀਂ ਨਹੀਂ ਖਾਣੀਆਂ। ਤੇ ਫਿਰ ਪਨੀਰ ਪਿਆ ਸੀਗਾ ਤੇ ਫਿਰ ਮੈਂ ਕਿਹਾ ਚਲੋ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ ਤੇ ਵਰਿਆਮ ਜਿਹੜਾ ਖੁਸ਼ ਹੋ ਕੇ ਖਾ ਲੈਂਦਾ। ਤੇ ਇੱਥੇ ਮੈਂ ਪਨੀਰ ਦੀ ਸਬਜ਼ੀ ਨੂੰ ਲੱਗ ਗਈ ਸੀ ਤੜਕਾ ਲਾਉਣ ਤੇ ਦੋ ਤਿੰਨ ਚਾਰ ਪਿਆਜ਼ ਸੀਗੇ ਤੇ ਇਹਦੇ 'ਚ ਲਸਣ ਪਿਆਜ਼ ਤੇ ਕੁਛ ਪਾਉਣਾ ਨਹੀਂ ਹੁੰਦਾ ਨਾ, ਸਿੰਪਲ ਹੀ ਪਨੀਰ ਦੀ ਸਬਜ਼ੀ ਵਿੱਚ ਮੈਂ ਬਿਲਕੁਲ ਨਹੀਂ, ਇਕੱਲਾ ਪਿਆਜ਼ ਕੱਟਦੀ, ਹਰੀ ਮਿਰਚ ਔਰ ਟਮਾਟਰ ਕੱਟਦੀ ਹਾਂ ਤੇ ਬਾਕੀ ਮਸਾਲਾ ਜਿਹੜਾ ਪਾ ਕੇ ਤੇ ਬਹੁਤ ਵਧੀਆ ਬਣ ਜਾਂਦੀ ਪਨੀਰ ਦੀ ਭੁਰਜੀ। ਤੇ ਵਰਿਆਮ ਜਿਹੜਾ ਬਹੁਤ ਖੁਸ਼ ਹੋ ਕੇ ਖਾ ਲੈਂਦਾ। ਤੇ ਬੱਚਿਆਂ ਦੀ ਇਹੋ ਹੁੰਦੀ ਨਾ ਪਸੰਦ ਜਿਹੜੀ ਚੀਜ਼ ਹੋਵੇ ਤੇ ਹੋਰ ਚੀਜ਼ ਹੋਵੇ ਨਾ, ਜਿਵੇਂ ਕੋਈ ਚੀਜ਼ ਬਣੀ ਹੈ, ਸਬਜ਼ੀ ਵਗੈਰਾ, ਲੌਕੀ ਬਣੀ ਹੈ ਜਾਂ ਕੱਦੂ ਬਣਿਆ ਕੁਛ, ਤੇ ਪਤਾ ਨਹੀਂ ਵਰਿਆਮ ਤੇ ਇੱਦਾਂ ਸੜ ਜਾਂਦਾ, ਮੈਂ ਨਹੀਂ ਖਾਣੀ ਕਹਿੰਦਾ। ਇੱਕ ਵਾਰੀ ਲੈ ਲਏਗਾ, ਬਦੋ ਬਦੀ ਅਸੀਂ ਖਵਾਉਂਦੇ ਹਾਂ ਕਿ ਪਤਾ ਨਹੀਂ ਸਾਰੇ ਬੱਚਿਆਂ ਦਾ ਇਹੀ ਹਾਲ ਹੈ। ਤੇ ਇੱਥੇ ਹਲਦੀ ਪਾ ਦਿੱਤੀ ਸੀ, ਨਮਕ ਪਾ ਤਾ, ਹਰੀ ਮਿਰਚ ਮੈਂ ਕੱਟ ਕੇ ਪਾ ਦਾਂਗੀ, ਨਾਲ ਟਮਾਟਰ ਪਾ ਦਾਂਗੀ ਤੇ ਇੱਕ ਪੈਕਟ ਸੀਗਾ ਪਨੀਰ ਦਾ ਤੇ ਉਹ ਮੈਂ ਪਾ ਦਾਂਗੀ ਤੇ ਮਸਾਲਾ ਜਿਹੜਾ ਕੁੱਟਿਆ ਹੋਇਆ ਉਹ ਪਾ ਤਾ। ਤੇ ਚਲੋ ਮਾਰਨਿੰਗ ਦਾ ਟਾਈਮ ਸਾਡਾ ਜਿਹੜਾ ਸੀ ਉਹ ਹੋ ਗਿਆ, ਸਰ ਗਿਆ। ਤੇ ਹੁਣ ਦੁਪਹਿਰ ਨੂੰ ਬਣਾਵਾਂਗੇ, ਦੇਖਦੇ ਹਾਂ ਕੀ ਬਣਾਉਂਦੇ ਹਾਂ, ਕਿਉਂਕਿ ਵਲੋਗ ਨਾ ਗਰਮੀ ਬਹੁਤ ਹੋਣ ਕਰਕੇ ਤੇ ਇੱਕ ਸਾਡੀ ਮੋਟਰ ਸੜ ਗਈ, ਪਾਣੀ ਦਾ ਇੰਨੀ ਪ੍ਰੋਬਲਮ ਆਈ ਪਈ ਨਾ ਬਹੁਤ ਜ਼ਿਆਦਾ। ਪਹਿਲੀ ਵਾਰੀ ਹੋਇਆ ਸਾਡਾ ਕਿ ਨਾ 2-3 ਦਿਨ ਲਾ ਦਿੱਤੇ ਉਹਨੇ ਨਾ ਸਾਨੂੰ। ਸਵੇਰੇ ਸ਼ਾਮ ਪਾਣੀ ਤੇ ਆਉਂਦਾ, ਪਰ ਜਿੱਦਾਂ ਅਸੀਂ ਪਾਣੀ ਸਾਨੂੰ ਚਾਹੀਦਾ ਘਰ 'ਚ ਵਰਤੀਦਾ ਤੇ ਛੇਤੀ ਨਾਲ ਮੋਟਰ ਔਨ ਕਰ ਲਈ ਤੇ ਪਾਣੀ ਚੜ੍ਹ ਜਾਂਦਾ। ਤੇ ਕਿਉਂਕਿ ਕੱਪੜੇ ਵੀ ਧੋਣੇ ਹੁੰਦੇ ਆ, ਵਿਹੜੇ ਵਗੈਰਾ, ਮੀਂਹ ਆਉਂਦਾ, ਸਾਰਾ ਕੁਛ ਬਹੁਤ ਜ਼ਿਆਦਾ, ਬਰਤਨਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਜਾਂਦੇ ਆ ਘਰ ਦਾ, ਤਿੰਨੋਂ ਟਾਈਮ ਜਦੋਂ ਖਾਣਾ ਵਗੈਰਾ ਬਣਾਉਣਾ, ਚਾਹ ਪਾਣੀ ਬਣਦਾ ਤੇ ਬਰਤਨ ਤਾਂ ਸਾਫ਼ ਕਰਨੇ ਹੀ ਹੁੰਦੇ ਆ। ਤੇ ਪਾਣੀ ਤੋਂ ਬਿਨਾਂ ਤੇ ਕੁਛ ਵੀ ਨਹੀਂ ਹੈਗਾ। ਪਾਣੀ ਤੋਂ ਮੈਂ ਤੇ ਬਹੁਤ ਥੋੜ੍ਹਾ ਥੋੜ੍ਹਾ ਪਾਣੀ ਵਰਤ ਕੇ ਵੀ, ਕਿਉਂਕਿ ਸਰਫ ਦੇ ਨਾਲ
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਤੇ ਹੁਣੇ ਅਸੀਂ ਮਾਰਕੀਟ ਤੋਂ ਆਏ ਆ, ਗਰਮੀ ਬਹੁਤ ਲੱਗੀ ਅੱਜ ਤੇ ਮਾਰਕੀਟ 'ਚ ਥੋੜ੍ਹਾ ਜਿਹਾ ਸਮਾਨ ਲਿਆਉਣਾ ਸੀਗਾ। ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਹੋਇਆ।
ਤੇ ਅਸੀਂ ਮਾਰਕੀਟ ਗਏ ਸੀਗੇ ਤੇ ਇੱਕ ਮੇਰੀ ਪਾਈਪ ਟੁੱਟ ਗਈ ਸੀ ਪਾਣੀ ਵਾਲੀ, ਉਹ ਲੈ ਕੇ ਆਏ। ਮੋਟਰ ਸਾਡੀ ਸੜ ਗਈ, ਮੀਂਹ ਬਹੁਤ ਆਇਆ ਜੇ ਪਾਣੀ ਤੇ ਉੱਪਰ ਚੜ੍ਹਾਉਂਦੀ ਤੀਜੀ ਮੰਜ਼ਿਲ ਤੇ। 2 ਦਿਨ ਹੋ ਗਏ ਪਾਣੀ ਬਿਲਕੁਲ ਨਹੀਂ ਆ ਰਿਹਾ ਕਿ ਸਵੇਰੇ 3 ਵਜੇ ਪਾਣੀ ਆਉਂਦਾ ਤੇ ਉਹ ਭਰ ਕੇ ਰੱਖ ਲਈਦਾ ਤੇ ਸਵੇਰੇ 3 ਵਜੇ ਉੱਠ ਕੇ ਇਸ਼ਨਾਨ ਕਰ ਲਈਦਾ ਤੇ ਕੰਮ ਵੀ ਸਵੇਰੇ ਸਵੇਰੇ ਜਲਦੀ ਕੰਮ ਕਰੀਦੇ ਤੇ ਪਾਣੀ ਤੋਂ ਬਿਨਾਂ ਬੜਾ ਔਖਾ ਹੋਇਆ ਪਿਆ ਕਿ ਉਹ ਮੋਟਰ ਜਿਹਨੇ ਬੰਨਣੀ ਸੀ ਉਹ ਲੈ ਗਿਆ ਪਰਸੋਂ ਦਾ। ਕੱਲ੍ਹ ਵੀ ਉਹ ਕਹਿੰਦਾ ਕੱਲ੍ਹ ਦੁਪਹਿਰ ਨੂੰ ਦੇ ਦਾਂਗਾ ਤੇ ਫਿਰ ਫੋਨ ਕੀਤਾ ਸੀ ਕਿ ਦੁਪਹਿਰ ਨੂੰ ਕਹਿੰਦਾ ਜੀ ਉਹ ਵੈਲਡਿੰਗ ਕਰਨੇ ਦਿੱਤੀ ਕੁਛ, ਉਹਦੇ ਉੱਪਰ ਕੁਛ ਲਗਾਉਣਾ ਸੀ ਬਕਸਾ ਜਿਹਾ ਬਣਾ ਕੇ, ਤੇ ਉਹਨੂੰ ਨਾ ਅਸੀਂ ਕਹਿੰਦਾ ਕੱਲ੍ਹ ਮੈਂ ਆਊਂਗਾ। ਅੱਜ 11 ਵਜੇ ਦਾ ਟਾਈਮ ਦਿੱਤਾ ਸੀ, ਅੱਜ ਵੀ ਨਹੀਂ ਆਇਆ। ਫੋਨ ਇੰਨੇ ਕੀਤੇ, ਫੋਨ ਚੱਕ ਹੀ ਨਹੀਂ ਰਿਹਾ। ਤੇ ਹੁਣ ਹਸਬੈਂਡ ਗਏ ਹੋਏ ਨੇ, ਕਹਿੰਦੇ ਕਿ ਚਲੋ ਮੈਂ ਜਾ ਕੇ ਤੇ ਪੁੱਛਦਾ, ਤੇ ਫੋਨ ਕੀਤਾ ਇਹਨਾਂ ਨੇ ਤੇ ਦੁਕਾਨ ਉਹਦੀ ਬੰਦ, ਫਿਰ ਵਾਪਸ ਆ ਗਏ। ਤੇ ਇੰਨੀ ਮੁਸ਼ਕਲ ਹੋਈ ਪਈ ਹੈ। ਤੇ ਅੱਜ ਐਰਕਾ ਪਹਿਲੀ ਵਾਰ ਸਾਨੂੰ ਇੰਨੀ ਦਿੱਕਤ ਆਈ ਨਾ ਪਾਣੀ ਦੀ, ਬਹੁਤ ਜ਼ਿਆਦਾ। ਵੈਸੇ ਦਿੱਕਤ ਥੱਲੇ ਤੇ ਆਉਂਦਾ ਹੀ ਰਹਿੰਦਾ ਪਾਣੀ, ਗਰਾਊਂਡ ਫਲੋਰ ਤੇ ਤੇ ਪਾਣੀ ਆਉਂਦਾ, ਉੱਪਰ ਤੀਸਰੀ ਮੰਜ਼ਿਲ ਤੇ ਸਵੇਰੇ 3 ਵਜੇ ਆ ਜਾਂਦਾ, ਸ਼ਾਮੀ 7 ਵਜੇ ਚੜ੍ਹਦਾ। ਤੇ ਉਹੀ ਨਾ ਕੰਮ ਸਾਰੇ ਲੇਟ ਹੋ ਜਾਂਦੇ, ਕੰਮ ਵੱਲ ਵੇਖੀ ਜਾਏ। ਤੇ ਇਸ ਕਰਕੇ ਮੈਂ ਵੀਡੀਓਜ਼ ਜਿਹੜੀਆਂ, ਵਲੌਗਸ ਜਿਹੜੇ ਉਹ ਨਹੀਂ ਪਾਏ। ਦੋ ਮੈਂ ਵੀਡੀਓ ਜਿਹੜੀਆਂ ਬਿਊਟੀ ਟਿਪਸ ਤੇ ਪਾਈਆਂ ਤੇ ਹੇਅਰ ਕੇਅਰ ਤੇ ਪਾਈ ਸੀਗੀ, ਤੇ ਕਿਉਂਕਿ ਵਲੌਗ ਮੇਰੇ ਕੋਲ ਨਹੀਂ ਬਣੇ ਤਾਂ ਕਰਕੇ। ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਇੰਨਾ ਪਿਆਰ ਮਿਲਿਆ, ਇੰਨਾ ਪਿਆਰ ਮਿਲਿਆ ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਮੇਰੀ YouTube family ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। ਤੇ ਮੈਂ ਨਾ ਥੋੜ੍ਹਾ ਥੋੜ੍ਹਾ ਮੋਟਾ ਸਮਾਨ ਲੈ ਕੇ ਆਈ ਹਾਂ ਤੇ ਉਹ ਮੈਂ ਦਿਖਾਉਂਦੀ ਹਾਂ। ਮੈਂ ਘਰ ਦੀਆਂ ਕੁਛ ਜ਼ਰੂਰਤਾਂ, ਜ਼ਰੂਰੀ ਚੀਜ਼ਾਂ ਸੀ ਕਿ ਗਲਾਸ ਦਾ ਹੁੰਦਾ ਕਿ ਗਲਾਸ ਟੁੱਟ ਜਾਂਦੇ, ਕੱਚ ਵਾਲੇ ਗਲਾਸ ਟੁੱਟ ਜਾਂਦੇ, ਤੇ ਮੈਂ ਨਾ ਆਮ ਯੂਜ਼ ਕਰਨ ਵਾਸਤੇ, ਘਰ ਵਾਸਤੇ ਜਿਸ ਤਰ੍ਹਾਂ ਨਾ ਉਹ ਮੈਂ ਲੈ ਕੇ ਆਈ ਹਾਂ ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਇਹ ਗਲਾਸ ਲੈ ਕੇ ਆਈ ਹਾਂ, ਇਹ ਵਾਲੇ, ਇਹ ਪਲੇਨ ਹੈ, ਚਲੋ ਥੋੜ੍ਹੇ ਭਾਰੇ ਵੱਡੇ ਆ। ਤੇ ਗਲਾਸ ਨਾ ਸਾਰੇ ਗਲਾਸਾਂ ਦੇ ਨਾਲ ਦਾ, ਕਿਸੇ ਦਾ ਇੱਕ ਗਲਾਸ ਟੁੱਟ ਗਿਆ, ਕਿਸੇ ਦੇ ਦੋ ਟੁੱਟ ਗਏ, ਕੋਈ ਚਾਰ ਆ, ਕੋਈ ਤਿੰਨ ਆ, ਇੱਦਾਂ ਹੋਏ ਪਏ ਸੀਗੇ। ਤੇ ਇਹ ਮੈਂ ਗਲਾਸ ਲੈ ਕੇ ਆਈ ਹਾਂ, ਇਹ ਆਮ ਯੂਜ਼ ਕਰਨ ਵਾਸਤੇ ਆਏ ਆ, ਵਧੀਆ ਵਾਲੇ ਤੇ ਮੇਰੇ ਕੋਲ ਪਏ ਆ। ਤੇ ਇਹ ਵਾਲੇ ਮੈਂ ਲੈ ਕੇ ਆਈ ਹਾਂ 12, ਦੋ ਦੋ ਇਹ ਵਾਲੇ ਗਲਾਸ ਲੈ ਕੇ ਆਈ ਹਾਂ। ਤੇ ਇੱਕ ਮੈਂ ਤੁਹਾਨੂੰ ਚੀਜ਼ ਹੋਰ ਦਿਖਾਉਂਦੀ ਹਾਂ, ਆ ਦਿਖਾਇਓ ਮੈਨੂੰ, ਇੱਧਰ ਅੱਗੇ ਕਰ ਦਿਓ। ਇੱਕ ਮੈਂ ਸਟੈਂਡ ਕੱਪੜੇ ਪਾਉਣ ਵਾਲਾ ਲਿਆਂਦਾ ਤੇ ਉਹਨਾਂ ਨੂੰ ਮੈਂ ਕਿਹਾ, ਗਈ ਮੈਂ ਐਕਟਿਵਾ ਤੇ ਸੀਗੀ ਤੇ ਫਿਰ ਨਾ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਘਰੇ ਛੱਡ ਦਿਓ, ਉਹ ਰਾਤ ਨਹੀਂ ਛੱਡ ਕੇ ਗਏ। ਤੇ ਅੱਜ ਹੁਣ ਲੋਕੇਸ਼ਨ ਮੈਂ ਉਹਨਾਂ ਨੂੰ ਦੱਸੀ ਤੇ ਫਿਰ ਉਹ ਆਂਦੇ ਅੱਜ ਰਾਤ ਨੂੰ ਛੱਡ ਜਾਂਦੇ। ਇੱਕ ਮੈਂ ਕੜਾਹੀ ਵਿਨੋਦ ਦੀ ਲਈ ਹੈ, ਇਹ ਵਾਲੀ ਨਹੀਂ, ਵਿਨੋਦ ਕੰਪਨੀ ਦੀ ਹੈ ਤੇ ਇਹ ਵਾਲੀ ਇਹ ਵਾਲੀ ਇੱਕ ਕੜਾਈ ਲਈ ਹੈ, ਭਾਰੀ ਕੜਾਈ ਸੋਹਣੀ ਆ। ਇਹ ਨਾ ਛੋਟੀ, ਮੇਰੇ ਕੋਲ ਨਾ ਵੱਡੀਆਂ ਕੜਾਈਆਂ ਸੀਗੀਆਂ ਤੇ ਇਹ ਜਿਹੜੀ ਛੋਟੀ ਸੀ ਤੇ ਉਹ ਥੋੜੀ ਜ਼ਿਆਦਾ ਪਤਲੀ ਹੋ ਗਈ ਥੱਲਿਓ ਤੇ ਉਹ ਥੱਲਾ ਲੱਗਣ ਲੱਗ ਗਿਆ। ਕਈ ਵਾਰੀ ਥੋੜੀ ਸਬਜ਼ੀ ਬਣਾਉਣੀ ਵਾਸਤੇ ਤੇ 3 ਕਿਲੋ ਦੀ ਹੈ, 3.5 ਕਿਲੋ ਦੀ ਹੈ ਸ਼ਾਇਦ ਇਹ, ਤੇ ਭਾਰੀ ਹੈਗੀ ਹੈ, ਢੱਕਣ ਵੀ ਸੋਹਣਾ। ਤੇ ਇਹ ਮੈਂ ਇੱਕ ਕੜਾਈ ਲੈ ਕੇ ਆਈ ਹਾਂ, ਵਿਨੋਦ ਦੀ ਕੜਾਈ ਹੈ, ਇਹ 2700 ਦੀ ਹੈ। ਤੇ ਗਲਾਸ ਜਿਹੜੇ ਹੈਗੇ ਨੇ ਇਹ 550 ਦੇ 6 ਹੈ, 1100 ਦੇ ਆਏ ਨੇ 12। ਤੇ ਇੱਕ ਮੈਂ ਟੱਬ ਲੈ ਕੇ ਆਈ ਸੀਗੀ ਤੇ ਸਾਗ ਵਗੈਰਾ ਧੋਣਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਪੰਜਾਬੀਆਂ ਦੇ ਘਰਾਂ 'ਚ ਸਾਗ ਤੇ ਬਣਦਾ ਹੈ। ਟੱਬ ਤਾਂ ਵੱਡੇ ਹੈਗੇ ਸੀ ਮੇਰੇ ਕੋਲ, ਤੇ ਮੈਂ ਨਾ ਸਟੀਲ ਦਾ ਟੱਬ ਲੈਣਾ ਚਾਹੁੰਦੀ ਸੀ। ਸਟੀਲ ਦਾ ਟੱਬ ਹੋਵੇ ਨਾ ਛੋਟਾ ਜਿਹਾ, ਉਹ ਵਧੀਆ ਰਹਿੰਦਾ। ਪਲਾਸਟਿਕ ਦੇ ਮੇਰੇ ਬਹੁਤ ਟੁੱਟਦੇ। ਤੇ ਫਿਰ ਮੈਂ ਇੱਕ ਟੱਬ ਇਹੀ ਮਿਲਿਆ। ਗਈ ਤੇ ਮੈਨੂੰ ਸੀਗਾ ਮੈਂ ਸਟੀਲ ਦਾ ਲੈਵਾਂ, ਸਿਲਵਰ ਦਾ ਹੀ ਦਿਖਾ ਰਹੇ ਸੀ। ਮੈਂ ਕਿਹਾ ਉਹ ਤੇ ਮੈਂ ਬਿਲਕੁਲ ਨਹੀਂ, ਮੈਨੂੰ ਪਸੰਦ ਨਹੀਂ ਹੈਗਾ ਤੇ ਮੈਨੂੰ ਚਾਹੀਦਾ ਸਟੀਲ ਦਾ। ਅੱਜ ਕੱਲ੍ਹ ਸਟੀਲ ਦੇ ਵੀ ਮਿਲਦੇ ਆ, ਜਿਵੇਂ ਪਿਰਮਚੀਆਂ ਹੁੰਦੀਆਂ ਛੋਟੀਆਂ, ਏਡੇ ਹੀ ਇੱਦਾਂ ਦੇ ਟੱਬ ਆਉਂਦੇ, ਕਹਿੰਦੇ ਮੰਗਵਾ ਦਾਂਗੇ। ਤੇ ਇੱਕ ਮੈਂ ਲੈ ਕੇ ਆਈ ਸੀਗੀ ਤੇ ਇੱਕ ਇਹ ਸ਼ੀਟ ਹੈ। ਮੰਮੀਆਂ ਦੋ ਤਿੰਨ ਚੀਜ਼ਾਂ ਸੀ, ਇੱਕ ਪਾਈਪ ਸੀਗੀਆਂ, ਬਾਕੀ ਘਰ ਦਾ ਗਰੋਸਰੀ ਵਗੈਰਾ ਸਮਾਨ ਸੀ, ਉਹ ਸੀ ਲੈ ਕੇ ਆਈ ਤੇ ਉਹ ਕਿਚਨ 'ਚ ਰੱਖਿਆ, ਹੁਣ ਮੈਂ ਪਾਵਾਂਗੀ। ਤੇ ਉਹ ਤੇ ਆਮ ਚੀਜ਼ਾਂ ਹਨਾ ਘਰ ਦੀਆਂ, ਉਹ ਤੇ ਯੂਜ਼ ਹਰ ਰੋਜ਼ ਹੀ ਖਤਮ ਹੋਈਆਂ ਰਹਿੰਦੀਆਂ ਚੀਜ਼ਾਂ ਕੁਛ ਨਾ ਕੁਛ। ਮਤਲਬ ਮਾਰਕੀਟ ਜਾਓ ਭੁੱਲ ਵੀ ਜਾਂਦਾ ਬੰਦਾ ਕਈ ਵਾਰੀ, ਇੱਕ ਅੱਧੀ ਚੀਜ਼ ਰਹਿ ਹੀ ਜਾਂਦੀ। ਤੇ ਮੈਂ ਤੇ ਪੈਨ ਕਾਪੀ ਰੱਖ ਲੈਂਦੀ, ਲਿਖ ਲੈਂਦੀ ਹੁੰਦੀ ਹਾਂ। ਤੇ ਚਲੋ ਫਿਰ ਕਰਦੇ ਹਾਂ ਕੰਮ, ਟਾਈਮ ਹੋ ਗਿਆ 6 ਵਜੇ ਦਾ, ਹੁਣ ਕਿਚਨ 'ਚ ਚੱਲਦੇ ਹਾਂ। ਤੇ ਪਾਣੀ ਦੀ ਵੇਟ ਕਰ ਰਹੀ ਹਾਂ ਹਜੇ ਵੀ, ਤੇ ਪਾਣੀ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ ਆ। ਸਾਨੂੰ ਪਹਿਲੀ ਵਾਰ ਪਤਾ ਲੱਗਾ ਕਿ ਪਾਣੀ ਤੋਂ ਬਿਨਾਂ ਬਹੁਤ ਮੁਸ਼ਕਲ ਆ, ਕਿਉਂਕਿ ਸਾਰੇ ਕੰਮ ਹੀ ਅਸੀਂ ਪਾਣੀ ਦੇ ਨਾਲ ਕਰਦੇ ਹਾਂ। ਤੇ ਮਤਲਬ ਪਤਾ ਨਹੀਂ ਇੰਨਾ ਮੀਂਹ ਪੈਣ ਕਰਕੇ ਨਾ, ਮੀਂਹ ਬਹੁਤ ਪਿਆ ਤੇ ਉਹਦੇ ਨਾਲ ਮੋਟਰ, ਮੈਂ ਕੱਪੜੇ ਧੋ ਰਹੀ ਸੀ, ਔਨ ਕੀਤੀ ਤੇ ਚੱਲੀ ਨਹੀਂ। ਮੈਂ ਜਾ ਕੇ ਫਿਰ ਥੱਲੇ ਔਨ ਕਰਕੇ ਦੇਖਾਂ ਕਿ ਸ਼ਾਇਦ ਥੱਲੇ ਬੰਦ ਹੋਏ ਮੰਮੀ ਦੇ, ਤੇ ਉੱਥੇ ਦੇਖਿਆ ਤੇ ਨਹੀਂ, ਉਹ ਜਦ ਮੈਂ ਬਾਹਰ ਜਾ ਕੇ ਦੇਖਿਆ ਤੇ ਉੱਤੇ ਅੱਗ ਮੱਚੀ ਹੋਈ ਸੀ ਉਹਦੇ 'ਚ। ਤੇ ਚਲੋ ਫਿਰ ਜਿਹੜਾ ਅੱਗੇ ਕੰਮ ਸ਼ੇਅਰ ਕਰਾਂਗੀ ਉਹ ਤੁਹਾਨੂੰ ਦਿਖਾਵਾਂਗੀ। ਇਹ ਛੋਟੀ ਜਿਹੀ ਮੇਰੀ ਸ਼ਾਪਿੰਗ ਸੀ ਤੇ ਮੈਂ ਕਿਹਾ ਮੇਰੀ YouTube family 'ਚ ਮੈਨੂੰ ਦਿਖਾਉਣਾ ਚਾਹੀਦਾ ਹੈ ਨਾ, ਤੇ ਮੈਂ ਤੁਹਾਨੂੰ ਦਿਖਾਤੀ। ਤੇ ਕੜਾਈ ਮੈਨੂੰ ਵਧੀਆ ਲੱਗੀ, ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਕੜਾਈ ਤੇ ਗਲਾਸ ਕਿੱਦਾਂ ਦੇ ਲੱਗੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ।
Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਇੱਥੇ 10 ਵਜੇ ਦਾ। ਇੱਥੇ ਵਾਈਟ ਚਨੇ ਮੈਂ ਉਬਲਨੇ ਰੱਖ ਦਿੱਤੇ ਆ ਤੇ ਕੜਾਈ ਵਿੱਚ ਲੱਗੀ ਸੀ ਪਹਿਲਾਂ ਹਲਵਾ ਬਣਾਉਣ, ਤੇ ਫਿਰ ਮੈਂ ਕਿਹਾ ਹਲਵਾ ਗਰਮੀ ਬਹੁਤ ਹੈ ਤੇ ਮੈਂ ਦਲੀਆ ਹੀ ਬਣਾਵਾਂਗੀ। ਵਰਿਆਮ ਕਹਿੰਦਾ ਦਲੀਆ ਖਾਣਾ, ਹਲਵਾ ਨਹੀਂ ਖਾਣਾ, ਤੇ ਦਲੀਆ ਬਣਾਉਣ ਲੱਗੀ। ਤੇ ਨਾਲੇ ਇੱਧਰ ਪਿਆਜ਼ ਲਸਣ ਵਗੈਰਾ ਕਰਕੇ ਰੱਖਿਆ ਹੋਇਆ। ਤੇ ਅੱਜ ਪਹਿਲੀ ਵਾਰ ਪਾਣੀ ਭਰ ਕੇ ਰੱਖਿਆ ਕਿ ਬਸ ਮੋਟਰ ਹੋਣੀ ਵਾਲੀ ਆ, ਸਾਡੀ ਮੋਟਰ ਸੜ ਗਈ ਤੇ ਉਹ ਬਣਾ ਕੇ ਲਿਆਂਦੀ ਆ। ਹੁਣ ਅੱਜ ਆਏਗਾ ਭਾਈ ਤੇ ਫਿੱਟ ਕਰੇਗਾ। ਤੇ ਹੁਣ ਕਰਦੇ ਆ ਕੰਮ।
ਫਰੈਂਡਸ, ਇਹ ਵੀ ਅਗਲੇ ਦਿਨ ਦੀ, ਉਸ ਤੋਂ ਅਗਲੇ ਦਿਨ ਦੀ ਮਾਰਨਿੰਗ ਦੀ ਹੈਗੀ। ਇੱਥੇ 10 ਵੱਜ ਗਏ ਨੇ ਤੇ ਸਵੇਰੇ ਚਾਹ ਵਗੈਰਾ ਪੀਤੀ ਅਸੀਂ। ਤੇ ਅੱਜ ਤੀਜੇ ਦਿਨ ਮੋਟਰ ਵਾਲਾ ਸਵੇਰੇ ਛੱਡ ਕੇ ਗਿਆ ਤੇ ਉਹ ਹੁਣ ਲਗਾਏਗਾ। ਤੇ ਸਵੇਰੇ ਮੈਂ 3 ਵਜੇ ਉੱਠ ਕੇ ਪਾਣੀ ਸਾਰਾ ਭਰਿਆ, ਸਾਰੇ ਇਸ਼ਨਾਨ ਕੀਤਾ, ਉੱਠ ਕੇ ਸਾਰੇ ਬਾਥਰੂਮ ਵਗੈਰਾ ਸਾਫ਼ ਕੀਤੇ। ਤੇ ਤੁਹਾਨੂੰ ਪਤਾ ਕਿ ਸਵੇਰੇ ਸਵੇਰੇ ਪਾਣੀ ਦਾ ਤੇ ਬਾਥਰੂਮ ਤੇ ਜ਼ਰੂਰੀ ਆ ਨਾ ਇਹ ਚੀਜ਼ਾਂ ਸਾਫ਼ ਕਰਨੀਆਂ। ਸਭ ਤੋਂ ਪਹਿਲਾਂ ਮੈਂ ਉੱਠੀ, ਜਦੋਂ ਪਾਣੀ ਆਇਆ, ਮੈਂ ਬਾਥਰੂਮ ਸਾਫ਼ ਕਰਕੇ ਬਾਹਰੋਂ ਪਾਈਪ ਲਾ ਕੇ ਅੰਦਰ ਨੂੰ ਖਿੱਚ ਕੇ ਪਾਣੀ ਭਰਿਆ। ਸਾਰਾ ਕਿਚਨ 'ਚ ਵੀ ਪਾਣੀ ਭਰ ਕੇ ਰੱਖਿਆ ਕਿ ਜ਼ਰੂਰਤ ਪੈਂਦੀ। ਰਾਤ ਵਾਲੇ ਬਰਤਨ ਜਿਹੜੇ ਰਾਤ ਮਾਂਜੇ ਨਹੀਂ ਪਾਣੀ ਨਾਲ ਕਰਕੇ, ਉਹ ਸਾਰੇ ਸਾਫ਼ ਕੀਤੇ ਸਵੇਰੇ। ਫਿਰ ਸਾਰੇ ਹੁਣ ਲਗਾ ਕੇ ਇਸ ਟਾਈਮ 'ਤੇ ਸਾਰੀ ਸਫਾਈ ਵਗੈਰਾ ਹੋ ਗਈ ਸੀਗੀ ਤੇ ਮੈਂ ਲੱਗ ਗਈ ਚਨਿਆਂ ਨੂੰ ਤੜਕਾ ਲਾਉਣ। ਇੱਕ ਬੰਨੇ ਮੈਂ ਦਲੀਆ ਰੱਖਤਾ, ਮੈਂ ਕਿਹਾ ਵਰਿਆਮ ਨੂੰ ਨਾ ਭੁੱਖ ਲੱਗ ਜਾਣੀ ਆ, ਕਿਉਂਕਿ ਇਹਨੇ ਫਰੂਟ ਖਾਧਾ ਸੀਗਾ ਸਵੇਰੇ, ਇੱਕ ਅੱਧਾ ਪਰੌਂਠੀ ਖਾਧੀ ਸੀਗੀ ਤੇ ਬੱਚੇ ਨੂੰ ਨਾ ਭੁੱਖ ਲੱਗ ਜਾਂਦੀ, ਕਿਉਂਕਿ ਜਦੋਂ ਬੱਚਾ ਖੇਲਦਾ ਹੋਵੇ ਇਸ ਉਮਰ 'ਤੇ ਕੁਛ ਨਾ ਕੁਛ ਖਾਣ ਨੂੰ ਮੰਗਦਾ, ਫਿਰ ਨਾ ਬਿਸਕੁਟ ਨਮਕੀਨ 'ਤੇ ਜ਼ਿਆਦਾ ਹੁੰਦਾ। ਤੇ ਇੱਥੇ ਮੈਂ ਦਲੀਆ ਭੁੰਨ ਕੇ ਪਿੱਛੇ ਰੱਖ ਦਿੱਤਾ ਸੀ, ਦੁੱਧ ਵਗੈਰਾ ਪਾ ਕੇ, ਪਾਣੀ ਪਹਿਲਾਂ ਪਾਇਆ ਸੀ, ਫਿਰ ਮੈਂ ਬਾਅਦ ਵਿੱਚ ਮੈਂ ਦੁੱਧ ਪਾਵਾਂਗੀ ਜਦੋਂ ਰਿੱਝ ਜੇਗਾ ਤਾਂ। ਤੇ ਇੱਥੇ ਮੈਂ ਤੇਲ ਰੱਖ ਦਿੱਤਾ ਸੀ ਕੜ੍ਹਨੇ, ਫਿਰ ਜੀਰਾ ਅਤੇ ਹਿੰਗ ਪਾਈ ਅਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਲਈ ਸੀਗੀ ਅਤੇ ਲਸਣ ਔਰ ਪਿਆਜ਼ ਦਾ ਤੜਕਾ ਸਿੰਪਲ ਤਰੀਕੇ ਨਾਲ ਮੈਂ ਲਗਾ ਲਿਆ ਅਤੇ ਨਾਲ ਨਮਕ ਔਰ ਹਲਦੀ ਅਤੇ ਮਸਾਲਾ ਪਾਊਡਰ ਪਾਵਾਂਗੀ ਥੋੜ੍ਹਾ ਜਿਹੜਾ ਮੈਂ ਬਣਾਇਆ ਹੋਇਆ ਕਾਲੀ ਮਿਰਚ ਮਸਾਲਾ ਜਿਹੜਾ ਸਪੈਸ਼ਲ ਮਸਾਲਾ, ਉਹ ਮੈਂ ਪਾਵਾਂਗੀ। ਅਤੇ ਟਮਾਟਰ ਵੀ ਮੈਂ ਇਹਦੇ 'ਚ ਦੋ ਹੀ ਪਾਏ, ਜ਼ਿਆਦਾ ਟਮਾਟਰ ਨਹੀਂ ਪਾਏ। ਮੰਮੀ ਕਹਿੰਦੇ ਕਿ ਟਮਾਟਰ ਨਾ ਪਾਇਆ ਕਰ ਜ਼ਿਆਦਾ। ਅਤੇ ਇਹ ਮੈਂ ਚਿੱਟੇ ਛੋਲੇ ਪਾ ਰੱਖ ਦਿੱਤੇ ਸੀ ਕਿ ਮੈਂ ਕਿਹਾ ਰੋਟੀ ਫਿਰ ਨਾਲ ਸਬਜ਼ੀ ਬਣੀ ਹੋਊਗੀ, ਫਿਰ ਮੈਂ ਹੋਰ ਕੰਮ ਕਰ ਲਾਂਗੀ। ਅਤੇ ਵਲੋਗ 2-3 ਦਿਨ ਤੋਂ ਨਾ ਵਲੋਗ ਬਣ ਨਹੀਂ ਸੀ ਰਹੇ ਕਿ ਪਾਣੀ ਦੇ ਕਰਕੇ ਸਾਰੇ ਉਲਝੇ ਪਏ ਸੀ ਕਿ ਫਿਰ ਜਿਹੜਾ ਵੀ ਕੰਮ ਕਰਨਾ ਪਾਣੀ ਵਾਸਤੇ, ਜੇ ਡਸਟਿੰਗ ਕਰਨੀ ਹੈ, ਗਿੱਲਾ ਕੱਪੜਾ ਕਰਨਾ ਅਤੇ ਸੁੱਕਾ ਸੁੱਕਾ ਮਾਰ ਦਿੱਤਾ। ਬਹੁਤ ਔਖਾ ਕੰਮ ਕੀਤਾ ਕਿ ਥੱਲਿਓਂ ਤੀਜੀ ਮੰਜ਼ਿਲ ਤੋਂ ਥੱਲੇ ਜਾ ਕੇ ਨਹੀਂ ਲਿਆਂਦਾ ਜਾਂਦਾ ਪਾਣੀ। ਇਸ ਕਰਕੇ ਸਵੇਰੇ ਜਿਹੜਾ ਪਾਣੀ ਮੈਂ ਵੱਡੇ ਡਰਮ ਭਰ ਕੇ ਰੱਖ ਲਏ ਸੀ, ਉਹਦੇ ਨਾਲ ਹੀ ਮੈਨੇਜ ਕੀਤਾ। ਪਰ ਫਿਰ ਵੀ ਤੰਗੀ ਜਿਹੀ ਲੱਗੀ ਕਿ ਪਾਣੀ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਬਿਲਕੁਲ ਵਾਸ਼ਰੂਮਾਂ 'ਚ ਪਾਣੀ ਨਹੀਂ ਸੀਗਾ ਅਤੇ ਬਹੁਤ ਔਖਾ ਕੀਤਾ ਸਾਰਾ ਕੁਛ ਮੈਨੇਜ। 2-3 ਦਿਨ ਸਾਨੂੰ ਬਹੁਤ ਤੰਗੀ ਰਹੀ। ਅਤੇ ਲਓ ਜੀ, ਇੱਥੇ ਮਸਾਲਾ ਭੁੱਜ ਰਿਹਾ ਨਾਲ ਨਾਲ। ਅਤੇ ਇੱਥੇ ਮਸਾਲਾ ਜਿਹੜਾ ਮੈਂ ਬਣਾਇਆ ਸੀ ਸਪੈਸ਼ਲ, ਉਹ ਖਤਮ ਹੋ ਗਿਆ। ਮੈਂ ਡੱਬੇ 'ਚੋਂ ਸਾਰਾ ਝਾੜ ਕੇ ਮੈਂ ਵਿੱਚ ਪਾ ਲੈਂਦੀ ਹਾਂ ਅਤੇ ਫਿਰ ਇਹਨੂੰ ਡੱਬੇ ਨੂੰ ਧੋ ਲਾਂਗੀ ਅਤੇ ਅੱਜ ਫੇਰ ਕੁੱਟਾਂਗੀ ਮਸਾਲਾ। ਅਤੇ ਅੱਜ ਚਾਹ ਦਾ ਮਸਾਲਾ ਵੀ ਕੁੱਟਾਂਗੀ। ਗਰਮੀ ਵਿੱਚ ਜ਼ਿਆਦਾ ਹੋਣ ਕਰਕੇ ਹਰੀਆਂ ਇਲਾਚੀਆਂ ਔਰ ਸੌਂਫ ਹੀ ਕੁੱਟ ਕੇ ਰੱਖਾਂਗੀ। ਅਤੇ ਫਿਰ ਮੈਂ ਇਹਦੇ 'ਚ ਧਨੀਆ ਪਾਊਡਰ ਪਾ ਦਿੱਤਾ, ਫਿਰ ਟਮਾਟਰ, ਹਰੀ ਮਿਰਚ ਪਾਈ, ਸਿੰਪਲ ਤਰੀਕੇ ਨਾਲ ਤੜਕਾ ਲਗਾਇਆ ਸੀ ਮੈਂ ਚਨਿਆਂ ਨੂੰ ਅਤੇ ਚਨੇ ਇੰਨੇ ਸਵਾਦ ਬਣੇ ਨਾ, ਬਹੁਤ ਜ਼ਿਆਦਾ ਸਵਾਦ ਬਣੇ। ਅਤੇ ਕਿਉਂਕਿ ਗਰਮੀ ਬਹੁਤ ਹੋਈ ਪਈ ਹੈ। ਤੇ ਵਰਿਆਮ ਕਹਿ ਰਿਹਾ ਸੀ ਪੂੜੀਆਂ ਮੰਮਾ ਛੋਲੇ ਬਣਾ ਰਹੇ ਹੋ, ਪੂੜੀਆਂ ਬਣਾਓਗੇ? ਮੈਂ ਕਿਹਾ ਨਹੀਂ ਬੇਟੇ, ਪੂੜੀਆਂ ਬਿਲਕੁਲ ਨਹੀਂ ਬਣਨੀਆਂ, ਕਿ ਗਰਮੀ ਬਹੁਤ ਹੈਗੀ ਹੈ ਤੇ ਪੂੜੀਆਂ ਖਾ ਕੇ ਕਿੱਥੇ ਜਾਣਾ। ਮੈਂ ਕਿਹਾ ਹੈਵੀ ਚੀਜ਼ ਆ, ਤੇ ਜੇ ਤੂੰ ਕਹਿੰਦਾ ਤੈਨੂੰ ਬਣਾ ਦਿੰਦੇ। ਕਹਿੰਦਾ ਨਹੀਂ ਰਹਿਣ ਦਿਓ ਮੰਮਾ, ਤਾਂ ਤੁਸੀਂ ਪਸੀਨੇ ਨਾਲ ਕਿੱਦਾਂ ਭਿੱਜੇ ਹੋਏ ਹੋ, ਤੁਸੀਂ ਵੀ ਰਹਿਣ ਦਿਓ ਤੇ ਰਾਈਸ ਬਣਾ ਲਿਓ। ਮੈਂ ਚੱਲ ਰਾਈਸ ਬਣਾ, ਮੈਂ ਕਿਹਾ ਤੇ ਤੂੰ ਹੋਰ ਵਧੀਆ ਕੰਮ ਕਰ ਦਿੱਤਾ ਤੇ ਰਾਈਸ ਤੇ ਇੱਕ ਬੰਨੇ ਝੱਟ ਬਣ ਜਾਣੇ ਆ, ਫੁਲਕੇ ਉਤਾਰਨ ਤੋਂ ਜ਼ਿਆਦਾ ਸੌਖੇ ਰਾਈਸ ਬਣ ਜਾਂਦੇ ਆ। ਤੇ ਫਿਰ ਮੈਂ ਚਨਿਆਂ ਦੇ ਨਾਲ ਰਾਈਸ ਰੱਖ ਲਏ ਸੀਗੇ ਇੱਕ ਸਾਈਡ 'ਤੇ। ਪਹਿਲਾਂ ਦਲੀਆ ਬਣ ਗਿਆ ਸੀ, ਹੁਣ ਮੈਂ ਦਲੀਆ ਵਰਿਆਮ ਨੂੰ ਦੇ ਦਾਂਗੀ, ਕਿਉਂਕਿ ਦਲੀਆ ਵੀ ਜਿਹੜਾ ਬੱਚੇ ਥੋੜ੍ਹਾ ਠੀਕ ਹੁੰਦਾ ਬੱਚਿਆਂ ਨੂੰ। ਤੇ 11:30 ਵਜੇ ਤੱਕ ਮੇਰਾ ਮਤਲਬ ਦੁਪਹਿਰ ਦਾ ਕੰਮ ਮੇਰਾ ਜਿਹੜਾ ਅੱਜ ਹੋ ਗਿਆ ਸੀ, ਕਿਉਂਕਿ ਅੱਜ ਮੈਂ ਬਹੁਤ ਜਲਦੀ ਉੱਠੀ ਸੀ। ਅੱਜ ਮੈਂ 3:30 ਵਜੇ ਉੱਠੀ ਸੀ, ਸਾਰਾ ਪਾਣੀ ਭਰਿਆ, ਨਹਾਤਾ, ਕੰਮ ਵੀ ਜਲਦੀ ਮੇਰੇ ਸਾਰੇ ਫਿਨਿਸ਼ ਹੋ ਗਏ। ਤੇ ਹੁਣ ਇੱਕ ਕਛਹਿਰਾ ਵੀ ਸੀਤਾ ਹੋਇਆ ਮੈਂ ਵਿੱਚ, ਸਵੇਰੇ ਉੱਠ ਕੇ ਉਹਨੂੰ ਬਰੀਆਂ ਲਗਾਈਆਂ ਸੀ, ਰਾਤੀ ਮੈਂ ਖੜੇ ਕਰ ਲਏ ਸੀਗੇ ਤੇ ਸਵੇਰੇ ਉੱਠ ਕੇ ਮੈਂ ਉਹਨਾਂ ਨੂੰ ਬਰੀਆਂ ਲਗਾਈਆਂ। ਵਰਿੰਦਰ ਦੇ ਕਛਹਿਰੇ ਫਟੇ ਹੋਏ ਨੇ, ਉਹਨਾਂ ਸਾਰਿਆਂ ਨੂੰ ਅੱਜ ਮੈਂ 6-7 ਕਛਹਿਰੇ ਜਿਹੜੇ ਸੀ ਕੇ ਰੱਖਣੇ ਆ। ਤੇ ਇੱਦਾਂ ਹੀ ਮੈਂ ਪਹਿਲੇ ਜਿਹੜੇ ਉਹ ਅਸੀਂ ਵਰਤ ਲੈਂਦੇ, ਫਿਰ ਸੀ ਕੇ ਰੱਖ ਲਈਦੇ ਆ, ਉਹ ਮਤਲਬ ਕਈ ਨਵੇਂ ਜਿਹੜੇ ਰੱਖ ਲਈਦੇ ਆ, ਉਹ ਫਿਰ ਜਦੋਂ ਜ਼ਰੂਰਤ ਪੈਂਦੀ ਉਦੋਂ ਕੱਢ ਲਈਦੇ ਨੇ। ਤੇ ਇਹ ਛੋਟੇ ਛੋਟੇ ਕੰਮ ਕਰਨ ਦੇ ਨਾਲ ਨਾ ਤੇ ਬੰਦਾ ਠੀਕ ਰਹਿੰਦਾ ਹੈ ਨਾ। ਜੇ ਪੈਰ ਦੇ ਉੱਤੇ ਚੀਜ਼ ਲੈਣੀ ਹੋਵੇ ਕਿ ਆਹ ਚੀਜ਼ ਸਾਡੇ ਕੋਲ ਹੈ ਨਹੀਂ ਆ, ਅੰਦਰੋਂ ਚੀਜ਼ ਬਣੀ ਹੋਏ ਤਾਂ ਬੰਦਾ ਕੱਢ ਕੇ ਵਰਤ ਸਕਦਾ। ਤੇ ਤੜਕਾ ਦੇਖੋ ਲਗਭਗ ਲੱਗ ਗਿਆ, ਕਿਉਂਕਿ ਮੇਰੀ ਨਾ ਰਸੋਈ 'ਚ ਲਾਈਟ ਜਿਹੜੀ ਹੁਣ ਮੈਂ ਨਾ ਛੋਟੀ, ਪਹਿਲਾਂ ਮੇਰੀ ਲਾਈਟ ਸੀ ਵੱਡੀ, ਉਹ ਫਿਊਜ਼ ਹੋ ਗਿਆ, ਉਹਦੇ ਨਾਲ ਦਾ ਬਲਬ ਮੈਂ ਅੱਜ ਵੀ ਗਈ ਮਾਰਕੀਟ, ਮੈਨੂੰ ਚੇਤਾ ਭੁੱਲ ਗਿਆ ਕੱਲ੍ਹ, ਤੇ ਉਹ ਲੈ ਕੇ ਆਉਣਾ ਸੀ। ਤੇ ਤੜਕਾ ਲੱਗ ਕੇ ਹੋ ਗਿਆ ਤਿਆਰ। ਤੇ ਚਨਿਆਂ 'ਚ ਪਾਣੀ ਬਹੁਤ ਘੱਟ ਚੁੱਕਾ ਸੀਗਾ, ਤੇ ਇਹਦੇ ਵਿੱਚੋਂ ਮੈਂ ਕੁਛ ਚਨੇ ਜਿਹੜੇ ਕੱਢ ਲਏ ਸੀਗੇ ਵਰਿਆਮ ਵਾਸਤੇ ਕਿ ਉਹ ਚਾਟ ਵਗੈਰਾ ਬਣਾ ਕੇ ਖਾ ਲੈਂਦਾ। ਇੱਕ ਡੋਂਗਾ ਕੱਢ ਕੇ ਮੈਂ ਰੱਖ ਲਿਆ ਸੀਗਾ। ਤੇ ਇਹ ਚਨੇ ਆ, ਇਹਦੇ 'ਚ ਪਾ ਦਾਂਗੀ ਤੇ ਥੋੜ੍ਹਾ ਪਾਣੀ ਫਿਰ ਬਾਅਦ 'ਚ ਪਾਣੀ ਗਰਮ ਕਰਕੇ ਪਾਵਾਂਗੇ ਤੇ ਫਿਰ ਰਿੰਨਾਂਗੇ। ਤੇ ਚਨਿਆਂ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਬਹੁਤ ਵਧੀਆ, ਬਹੁਤ ਸਵਾਦ ਚਨੇ ਬਣੇ ਸੀਗੇ। ਵਰਿਆਮ ਕਹਿੰਦਾ ਸੀ ਮੰਮਾ ਬਹੁਤ ਵਧੀਆ ਹੈ, ਤੇ ਮੈਂ ਕੁਲਚੇ ਲਿਆਵਾਂਗਾ, ਉਹਦੇ ਨਾਲ ਖਾਵਾਂਗਾ। ਮੈਂ ਤੇਰੀ ਮਰਜ਼ੀ ਆ। ਥੋੜ੍ਹੇ ਜਿਹੇ ਸੰਘਣੇ ਸੰਘਣੇ ਕੱਢ ਤੇ ਉਹਨੂੰ, ਇੱਦਾਂ ਦੇ ਸੰਘਣੇ ਕੱਢ ਦਿੱਤੇ ਸੀਗੇ। ਤੇ ਥੋੜ੍ਹਾ ਫਿਰ ਮੈਂ ਗਰਮ ਪਾਣੀ ਪਾ ਦਿੱਤਾ ਤੇ ਚੌਲਾਂ ਦੇ ਨਾਲ ਖਾ ਲਾਂਗੇ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਅਗਰ ਤੁਸੀਂ ਜਿਹੜਾ ਕੋਈ ਨਵਾਂ ਚੈਨਲ 'ਤੇ ਆਉਂਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.